ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਵਿੱਚ। ਅੱਜ ਅਸੀਂ ਗੁਰਦੁਆਰਾ ਨਾਨਕ ਮਤਾ ਸਾਹਿਬ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਇਸ ਗੁਰਦੁਆਰਾ ਸਾਹਿਬ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਪਏ ਹੋਏ ਨੇ ਤੇ ਇਸ ਗੁਰਦੁਆਰੇ ਦਾ ਪੁਰਾਣਾ ਨਾਮ ਸੀ ਗੋਰਖਮਤਾ। ਗੋਰਖਮਤਾ ਨਾਮ ਰੱਖਣ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਇਸ ਸਥਾਨ ਤੇ ਆਉਂਦੇ ਨੇ ਤੇ ਉਹਨਾਂ ਦੀਆਂ ਸਿੱਧਾਂ ਦਾ ਆਂਦਰਾ ਵਟਾਂਦਰਾ ਹੁੰਦਾ ਰਿਹਾ ਅਤੇ ਉਸ ਤੋਂ ਬਾਅਦ ਹੀ ਇਸ ਜਗ੍ਹਾ ਦਾ ਨਾਮ ਨਾਨਕ ਮਤਾ ਪਿਆ। ਇਸ ਗੁਰਦੁਆਰੇ ਦਾ ਨਾਮ ਨਾਨਕ ਮਤਾ ਸਾਹਿਬ ਕਿਵੇਂ ਪਿਆ, ਅਸੀਂ ਸਾਰੀ ਗੱਲਬਾਤ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀ ਸਾਡੇ ਨਾਲ ਨਾਲ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਤੇ ਇੱਥੇ ਹੋਰ ਗੁਰਦੁਆਰਾ ਸਾਹਿਬ ਵੀ, ਜਿਵੇਂ ਕਿ ਦੁੱਧ ਵਾਲਾ ਖੂਹ ਗੁਰਦੁਆਰਾ, ਜਿੱਥੋਂ ਕਿ ਦੁੱਧ ਨਿਕਲਦਾ ਹੈ, ਅਤੇ ਬੌਲੀ ਸਾਹਿਬ ਗੁਰਦੁਆਰਾ। ਅਸੀਂ ਸਾਰੇ ਗੁਰਦੁਆਰਿਆਂ ਬਾਰੇ ਅੱਜ ਤੁਹਾਨੂੰ ਇਸ ਵੀਡੀਓ ਵਿੱਚ ਜਾਣੂ ਕਰਵਾਵਾਂਗੇ। ਵੀਡੀਓ ਨੂੰ ਦੇਖਦੇ ਦੇਖਦੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਨਾਨਕ ਮਤਾ ਸਾਹਿਬ ਅਤੇ ਇਸ ਨਾਮ ਨੂੰ ਸੁਨਹਿਰੀ ਅੱਖਰਾਂ ਵਿੱਚ ਵੀ ਲਿਖਿਆ ਗਿਆ ਹੈ। ਹਮੇਸ਼ਾ ਹੀ ਸਾਨੂੰ ਆਪਣੀਆਂ ਸਿੱਖ ਇਤਿਹਾਸਕ ਸਾਖੀਆਂ ਨਾਲ ਜੁੜੇ ਰਹਿਣਾ ਚਾਹੀਦਾ ਹੈ ਤਾਂ ਜੋ ਤੁਹਾਨੂੰ ਵੀ ਨਵੀਂ-ਨਵੀਂ ਜਾਣਕਾਰੀ ਮਿਲ ਸਕੇ। ਆਜੋ ਦਰਸ਼ਨ ਕਰਦੇ ਹਾਂ ਗੁਰਦੁਆਰਾ ਨਾਨਕ ਮਤਾ ਸਾਹਿਬ। ਇਹ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਬਣਿਆ ਹੈ। ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਜਿਹੜੇ ਸਿੱਧ ਹੁੰਦੇ ਸੀ ਉਹ ਵੀ ਬੜੇ ਰਿੱਧੀਆਂ ਸਿੱਧੀਆਂ ਦੇ ਮਾਲਕ ਹੁੰਦੇ ਸੀ, ਤਾਂ ਹੀ ਉਹਨਾਂ ਦਾ ਨਾਮ ਵੀ ਗੁਰਬਾਣੀ ਦੇ ਵਿੱਚ ਹਮੇਸ਼ਾ ਆਉਂਦਾ ਹੈ। ਅੱਜ ਕੱਲ੍ਹ ਜੋ ਪੰਡਿਤ ਜਗ੍ਹਾ ਜਗ੍ਹਾ ਬੈਠੇ ਹੋਏ ਨੇ, ਇਹਨਾਂ ਦਾ ਤਾਂ ਉਸ ਸਮੇਂ ਦੇ ਰਿੱਧੀਆਂ ਸਿੱਧੀਆਂ ਨਾਲ ਕੋਈ ਮੁਕਾਬਲਾ ਹੀ ਨਹੀਂ ਹੈ। ਉਸ ਸਮੇਂ ਦੇ ਰਿੱਧੀ ਸਿੱਧੀ ਵਾਕਿਆ ਹੀ ਇੱਕ ਸ਼ਖਸੀਅਤ ਹੁੰਦੇ ਸੀ, ਪਰ ਉਹ ਵੀ ਗੁਰੂ ਨਾਨਕ ਦੇਵ ਜੀ ਦੇ ਅੱਗੇ ਝੁੱਕ ਜਾਂਦੇ ਸੀ। ਤਾਂ ਇਹ ਜਗ੍ਹਾ ਪਹਿਲਾਂ ਉਹਨਾਂ ਦੀ ਹੋਇਆ ਕਰਦੀ ਸੀ। ਅਤੇ ਇਹ ਪਿੱਪਲ ਸਾਹਿਬ ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਗੁਰੂ ਨਾਨਕ ਦੇਵ ਜੀ ਨੇ ਹਵਾ ਵਿੱਚ ਉੱਡਦੇ ਪਿੱਪਲ ਨੂੰ ਆਪਣੇ ਹੱਥ ਨਾਲ ਪੰਜ ਫੁੱਟ ਦੀ ਉਚਾਈ ਉੱਤੇ ਰੋਕ ਦਿੱਤਾ ਸੀ। ਸਿੱਧਾਂ ਨੇ ਇਸ ਪਿੱਪਲ ਨੂੰ ਹਵਾ ਵਿੱਚ ਉਡਾ ਦਿੱਤਾ ਸੀ। ਫਿਰ ਧੰਨ ਗੁਰੂ ਨਾਨਕ ਦੇਵ ਜੀ ਨੇ ਇਸ ਪਿੱਪਲ ਨੂੰ ਆਪਣੇ ਹੱਥ ਦਾ ਪੰਜਾ ਦੇ ਕੇ ਪੰਜ ਫੁੱਟ ਦੀ ਉਚਾਈ ਤੱਕ ਰੋਕ ਰੱਖਿਆ ਸੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਨੂੰ ਪੰਜ ਫੁੱਟ ਹਵਾ ਦੇ ਵਿੱਚ ਰੋਕ ਲਿਆ ਤਾਂ ਸਿੱਧ ਵੀ ਫਿਰ ਇਸ ਰੁੱਖ ਨੂੰ ਇੱਥੋਂ ਹਿਲਾ ਨਾ ਸਕੇ। ਤਾਂ ਅੱਜ ਵੀ ਇਹ ਰੁੱਖ ਇਸ ਜਗ੍ਹਾ ਉੱਤੇ ਮੌਜੂਦ ਹੈ। ਇਸੇ ਹੀ ਰੁੱਖ ਦੇ ਥੱਲੇ ਇੱਕ ਟੋਆ ਵੀ ਬਣਿਆ ਹੋਇਆ ਹੈ, ਜਿੱਥੇ ਕਿ ਸਿੱਧਾਂ ਨੇ ਇੱਕ ਬੱਚਾ ਬਿਠਾ ਦਿੱਤਾ ਸੀ ਤੇ ਉਸ ਨੂੰ ਪੁੱਛਦੇ ਸੀਗੇ ਕਿ ਇਹ ਧਰਤੀ ਕਿੰਨਾਂ ਦੀ ਹੈ। ਉਹ ਬੱਚਾ ਬੋਲਦਾ ਕਿ ਇਹ ਧਰਤੀ ਗੋਰਖਾਂ ਦੀ ਹੈ। ਜਦ ਦੋ ਤਿੰਨ ਵਾਰ ਸਿੱਧਾਂ ਨੇ ਪੁੱਛਿਆ ਤਾਂ ਬੱਚੇ ਦਾ ਇੱਕੋ ਹੀ ਜਵਾਬ ਆਉਂਦਾ ਰਿਹਾ ਕਿ ਇਹ ਧਰਤੀ ਗੋਰਖਾਂ ਦੀ ਹੈ। ਤੇ ਜਦ ਤੀਜੀ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਪੁੱਛਿਆ ਕਿ ਬਈ ਹੱਲੇ ਵੀ ਤੂੰ ਬੋਲਦਾ ਏ, ਤਾਂ ਦੱਸ ਇਹ ਧਰਤੀ ਕਿਹਦੀ ਹੈ? ਤਾਂ ਉਹ ਬੱਚਾ ਇੱਕਦਮ ਚੁੱਪ ਰਿਹਾ, ਸ਼ਾਂਤ ਰਿਹਾ, ਕੋਈ ਆਵਾਜ਼ ਨਹੀਂ ਦਿੱਤੀ ਅਤੇ ਧਰਤੀ ਦੇ ਅੰਦਰੋਂ ਹੀ ਇੱਕ ਆਵਾਜ਼ ਆਈ ਕਿ ਇਹ ਧਰਤੀ ਧੰਨ ਗੁਰੂ ਨਾਨਕ ਦੀ ਹੈ। ਉਸ ਤੋਂ ਬਾਅਦ ਹੀ ਇਸ ਜਗ੍ਹਾ ਦਾ ਨਾਮ ਗੋਰਖ ਮਤੇ ਤੋਂ ਨਾਨਕ ਮਤਾ ਪੈ ਗਿਆ ਸੀ। ਜਿਹੜੇ ਸਿੱਧੀ ਇੱਥੇ ਰਹਿੰਦੇ ਹੁੰਦੇ ਸੀ, ਉਹਨਾਂ ਦੀਆਂ ਨਾ ਉਮਰਾਂ ਕਾਫੀਆਂ ਹੀ ਲੰਬੀਆਂ ਹੁੰਦੀਆਂ ਸੀ। ਜਦ ਗੁਰੂ ਨਾਨਕ ਦੇਵ ਜੀ ਇਸ ਜਗ੍ਹਾ ਤੇ ਆਏ ਅਤੇ ਉਹ ਕਾਫੀ ਯੰਗ ਉਮਰ ਵਿੱਚ ਸੀ, ਤਾਂ ਉਹਨਾਂ ਸਿੱਧਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਬਾਲਾ ਕਹਿ ਕੇ ਬੁਲਾਇਆ ਸੀ। ਬਾਲਾ ਮੀਨਸ ਕਿ ਇੱਕ ਛੋਟਾ ਬੱਚਾ। ਹੁਣ ਜਿਸ ਖੂਹ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਵੀ ਖੂਹ ਗੁਰੂ ਨਾਨਕ ਦੇਵ ਜੀ ਦੇ ਵੇਲੇ ਦਾ ਹੀ ਹੈ। ਤਾਂ ਧੰਨ ਗੁਰੂ ਨਾਨਕ ਜੀ ਵੀ ਇਸ ਖੂਹ ਦਾ ਇਸਤੇਮਾਲ ਕਰਿਆ ਕਰਦੇ ਸੀ, ਪਾਣੀ ਇੱਥੋਂ ਹੀ ਲਿਆ ਕਰਦੇ ਸੀ। ਨਾਨਕਮੱਤਾ ਗੁਰਦੁਆਰਾ ਸਾਹਿਬ ਦੇ ਅੰਦਰ ਇੱਕ ਅਜਾਇਬ ਘਰ ਵੀ ਬਣਿਆ ਹੋਇਆ, ਜੋ ਕਿ ਬਹੁਤ ਹੀ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ ਗਿਆ ਹੈ। ਇੱਥੇ ਦਸ ਗੁਰੂ ਸਾਹਿਬਾਨਾਂ ਦੇ ਵੀ ਸਰੂਪ ਰੱਖੇ ਹੋਏ ਨੇ ਅਤੇ ਉਹਨਾਂ ਦੇ ਨਾਲ ਨਾਲ ਹੋਰ ਵੀ ਸ਼ਹੀਦਾਂ ਦੀਆਂ ਫੋਟੋਆਂ ਇੱਥੇ ਲਗਾਈਆਂ ਗਈਆਂ ਨੇ। ਹੁਣ ਅਸੀਂ ਦਰਸ਼ਨ ਕਰਦੇ ਹਾਂ ਉਸ ਗੁਰਦੁਆਰਾ ਸਾਹਿਬ ਦੇ, ਜਿੱਥੇ ਕਿ ਇੱਕ ਖੂਹ ਬਣਿਆ ਹੋਇਆ ਹੈ, ਜੋ ਕਿ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਵੀ ਪਹਿਲਾਂ ਦਾ ਬਣਿਆ ਹੋਇਆ ਸੀ। ਪਰ ਜਦੋਂ ਗੁਰੂ ਨਾਨਕ ਦੇਵ ਜੀ ਇੱਥੇ ਆਏ ਤਾਂ ਇਸ ਖੂਹ ਵਿੱਚੋਂ ਦੁੱਧ ਨਿਕਲਣ ਲੱਗ ਗਿਆ ਸੀ। ਇਤਿਹਾਸਿਕ ਸਾਖੀਆਂ ਤੋਂ ਪਤਾ ਚੱਲਦਾ ਹੈ ਕਿ ਜਦੋਂ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਇੱਥੇ ਰਹਿੰਦੇ ਹੋਇਆਂ ਦੁੱਧ ਦੀ ਜ਼ਰੂਰਤ ਪੈਂਦੀ ਸੀ ਤਾਂ ਭਾਈ ਮਰਦਾਨਾ ਜੀ ਉਹਨਾਂ ਸਿੱਧਾਂ ਕੋਲ ਹੀ ਦੁੱਧ ਲੈਣ ਜਾਂਦੇ ਸੀ। ਤਾਂ ਉਹਨਾਂ ਸਿੱਧਾਂ ਨੇ ਇੱਕ ਦਿਨ ਕਹਿ ਦਿੱਤਾ ਕਿ ਭਾਈ, ਜੇਕਰ ਤੇਰੇ ਗੁਰੂ ਨਾਨਕ ਇੰਨੇ ਹੀ ਵਡਿਆਈ ਵਾਲੇ ਨੇ ਤੇ ਉਹਨਾਂ ਦਾ ਗੁਰੂ ਇੰਨਾ ਹੀ ਵੱਡਾ ਹੈ, ਤਾਂ ਫਿਰ ਤੁਸੀਂ ਸਾਡੇ ਕੋਲੋਂ ਦੁੱਧ ਲੈਣ ਕਿਉਂ ਆਉਂਦੇ ਹੋ, ਉੱਥੋਂ ਕਿਉਂ ਨਹੀਂ ਲੈ ਜਾਂਦੇ? ਤਾਂ ਜਦ ਇਹ ਗੱਲ ਸੁਣ ਕੇ ਮਰਦਾਨਾ ਜੀ ਵਾਪਸ ਆਉਂਦੇ ਨੇ ਅਤੇ ਗੁਰੂ ਨਾਨਕ ਦੇਵ ਜੀ ਨੂੰ ਸਾਰੀ ਗੱਲਬਾਤ ਦੱਸਦੇ ਨੇ। ਗੁਰੂ ਨਾਨਕ ਦੇਵ ਜੀ ਅਤੇ ਮਰਦਾਨਾ ਜੀ ਜਦੋਂ ਉਸ ਖੂਹ ਦੇ ਨੇੜੇ ਜਾਂਦੇ ਨੇ ਤਾਂ ਉਹ ਖੂਹ ਸਾਰਾ ਦੁੱਧ ਨਾਲ ਭਰਿਆ ਹੋਇਆ ਸੀ। ਖੂਹ ਵਿੱਚੋਂ ਦੁੱਧ ਨਿਕਲਦਾ ਦੇਖ ਕੇ ਕਹਿੰਦੇ ਕਿ ਉੱਥੇ ਦੇ ਲੋਕਾਂ ਨੇ ਤਾਂ ਇਸ ਨੂੰ ਵਪਾਰ ਹੀ ਬਣਾ ਲਿਆ, ਖੂਹ ਵਿੱਚੋਂ ਦੁੱਧ ਕੱਢ ਕੇ ਵੇਚਣ ਲੱਗ ਗਏ। ਤਾਂ ਇਹ ਸਭ ਦੇਖਦਿਆਂ ਹੋਇਆਂ ਗੁਰੂ ਨਾਨਕ ਦੇਵ ਜੀ ਨੇ ਆਪਣੇ ਬਚਨ ਵਾਪਸ ਲੈ ਲਏ ਤੇ ਹੁਣ ਇਸ ਗੁਰਦੁਆਰਾ ਸਾਹਿਬ ਦੇ ਖੂਹ ਵਿੱਚ ਪਾਣੀ ਰਹਿੰਦਾ ਹੈ। ਜੇਕਰ ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹੋ ਤਾਂ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਅੰਦਰੋਂ ਬਹੁਤ ਹੀ ਸੋਹਣਾ ਬਣਾਇਆ ਗਿਆ ਹੈ। ਇਸ ਗੁਰਦੁਆਰਾ ਸਾਹਿਬ ਦੇ ਅੰਦਰ ਤੁਹਾਡੇ ਮਨ ਨੂੰ ਇੱਕ ਅਲੱਗ ਹੀ ਤਰ੍ਹਾਂ ਦੀ ਸ਼ਾਂਤੀ ਅਤੇ ਸਹਿਜ ਮਿਲਦਾ ਹੈ। ਅਸੀਂ ਦਰਸ਼ਨ ਕਰਾਂਗੇ ਗੁਰਦੁਆਰਾ ਬੌਲੀ ਸਾਹਿਬ, ਜੋ ਕਿ ਗੰਗਾ ਦੇ ਕਿਨਾਰੇ ਤੇ ਬਣਿਆ ਹੋਇਆ ਹੈ। ਇਹ ਹੈ ਗੰਗਾ ਨਦੀ, ਜਿਸ ਦੇ ਕਿ ਤੁਸੀਂ ਦਰਸ਼ਨ ਕਰ ਸਕਦੇ ਹੋ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਇਸ ਧਰਤੀ ਉੱਪਰ ਪਹਿਲਾਂ ਸਿੱਧ ਰਹਿੰਦੇ ਸੀ ਤੇ ਗੁਰੂ ਨਾਨਕ ਦੇਵ ਜੀ ਨਾਲ ਉਹਨਾਂ ਦੇ ਵਿਚਾਰਾਂ ਦਾ ਵਟਾਂਦਰਾ ਹੁੰਦਾ ਰਹਿੰਦਾ ਸੀ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਕਹਿਣ ਤੇ ਭਾਈ ਮਰਦਾਨਾ ਜੀ ਨੇ ਇੱਕ ਸੋਟੀ ਦੇ ਨਾਲ ਗੰਗਾ ਦੇ ਪਾਣੀ ਨੂੰ ਅੱਗੇ ਤੱਕ ਲੈ ਕੇ ਆਏ ਸਨ ਅਤੇ ਜਿੱਥੇ ਤੱਕ ਉਹਨਾਂ ਨੇ ਆਪਣੀ ਸੋਟੀ ਲਿਆਂਦੀ ਸੀ, ਗੰਗਾ ਦਾ ਪਾਣੀ ਵੀ ਉਸ ਜਗ੍ਹਾ ਤੱਕ ਪਹੁੰਚ ਗਿਆ ਸੀ ਤੇ ਗੰਗਾ ਹੁਣ ਉਸ ਜਗ੍ਹਾ ਤੱਕ ਹੀ ਵਹਿੰਦੀ ਹੈ। ਗੁਰੂ ਨਾਨਕ ਦੇਵ ਜੀ ਦੀ ਸਾਖੀ ਅਨੁਸਾਰ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਨੂੰ ਕਿਹਾ ਸੀ ਕਿ ਇਸ ਤੋਂ ਅੱਗੇ ਤੁਸੀਂ ਗੰਗਾ ਨੂੰ ਲੈ ਆਓ। ਸਿੱਧਾਂ ਦੇ ਕੋਲ ਇਹ ਗੰਗਾ ਅੱਗੇ ਨਹੀਂ ਸੀ ਲਿਆਂਦੀ ਗਈ। ਤਾਂ ਭਾਈ ਮਰਦਾਨਾ ਜੀ ਗੰਗਾ ਨੂੰ ਸੋਟੀ ਤੱਕ ਇੱਥੋਂ ਤੱਕ ਲੈ ਕੇ ਆਏ ਸੀ। ਪਹਿਲਾਂ ਤਾਂ ਗੰਗਾ ਬਹੁਤ ਹੀ ਪਿੱਛੇ ਵਗਦੀ ਸੀ। ਤਾਂ ਫਿਰ ਸਿੱਧਾਂ ਨੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਸੀ ਅਤੇ ਕਿਹਾ ਸੀ ਕਿ ਤੁਸੀਂ ਨਿਰੰਕਾਰ ਹੋ। ਇਹ ਹੈ ਗੁਰਦੁਆਰਾ ਬੌਲੀ ਸਾਹਿਬ ਜੀ ਦਾ ਇਤਿਹਾਸ। ਤੇ ਤੁਸੀਂ ਇਸ ਗੁਰਦੁਆਰਾ ਸਾਹਿਬ ਵਿੱਚ ਆ ਕੇ ਬੌਲੀ ਸਾਹਿਬ ਦੇ ਦਰਸ਼ਨ ਨੀਚੇ ਜਾ ਕੇ ਵੀ ਕਰ ਸਕਦੇ ਹੋ। ਸਾਰੀ ਸੰਗਤ ਦੇ ਨੀਚੇ ਜਾਣ ਲਈ ਇੱਥੇ ਪੌੜੀਆਂ ਬਣੀਆਂ ਹੋਈਆਂ ਨੇ ਇੱਕ ਪਾਸਿਓਂ ਦੀ ਪੌੜੀਆਂ ਬਾਉਲੀ ਸਾਹਿਬ ਦੇ ਨੀਚੇ ਤੱਕ ਉਤਰਦੀਆਂ ਨੇ ਅਤੇ ਇੱਕ ਪਾਸਿਓਂ ਦੀ ਉੱਪਰ ਨੂੰ ਚੜ੍ਹ ਕੇ ਫਿਰ ਵਾਪਸ ਆ ਜਾਂਦੀਆਂ ਨੇ। ਇਸ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਜੋ ਨਜ਼ਾਰਾ ਦੇਖਣ ਨੂੰ ਮਿਲਦਾ ਹੈ, ਉਹ ਵੀ ਬਹੁਤ ਅਦਭੁਤ ਹੁੰਦਾ ਹੈ ਤੇ ਇਸ ਬਾਉਲੀ ਸਾਹਿਬ ਦੀ ਡੂੰਘਾਈ ਵੀ ਪੰਜਾਹ ਫੁੱਟ ਦੱਸੀ ਜਾਂਦੀ ਹੈ। ਇਹ ਸੀ ਇਤਿਹਾਸ Gurdwara Nanakmatta Sahib Ji ਦਾ। ਸਾਰੇ ਜਾਣੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਕਿਉਂਕਿ ਤੁਹਾਡੇ ਹੀ ਕਮੈਂਟਸ ਨਾਲ ਸਾਡਾ ਹੌਸਲਾ ਹੋਰ ਵੱਧਦਾ ਹੈ ਅਤੇ ਅਸੀਂ ਇੱਕ ਹੋਰ ਨਵੀਂ ਜਾਣਕਾਰੀ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।